ਬਾਬਾ ਫ਼ਰੀਦ ਖੂਨਦਾਨ ਸੇਵਾ ਸੁਸਾਇਟੀ ਵੱਲੋਂ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਦਿਹਾੜੇ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ ਸ਼ਮੂਲੀਅਤ ਕੀਤੀ। ਆਗੂਆਂ ਨੇ 18 ਸਾਲ ਤੋਂ ਵੱਧ ਉਮਰ ਦੇ ਲੋਕਾਂ ਨੂੰ ਇਸ ਖੂਨਦਾਨ ਕੈਂਪ ਵਿੱਚ ਸ਼ਮੂਲੀਅਤ ਕਰਨ ਦਾ ਸੱਦਾ ਦਿੱਤਾ। ਪ੍ਰੈਸ ਨਾਲ ਗੱਲਬਾਤ ਕਰਦਿਆਂ ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਨਵਰੀਤ ਸਿੰਘ ਆ। ਅਸੀਂ
ਅੱਜ ਜੋ ਇੱਥੇ ਖੂਨਦਾਨ ਕੈਂਪ ਲਗਾਇਆ, ਕਿਸ ਸੰਬੰਧ ਚ ਲਗਾਇਆ?
ਇਹ ਬਾਬਾ ਫਰੀਦ ਜਿਹੜੀ ਸੰਸਥਾ ਹੈ, ਉਹਨਾਂ ਨੇ ਕੈਂਪ ਲਗਾਇਆ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੀ ਖੁਸ਼ੀ ਵਿੱਚ। ਤੇ ਜਿਵੇਂ ਤੁਹਾਨੂੰ ਪਤਾ ਹੈ ਕਿ ਖੂਨਦਾਨ ਮਹਾਦਾਨ ਹੈ, ਇਹ ਆਮ ਆਰਟੀਫਿਸ਼ੀਅਲ ਨਹੀਂ ਬਣਦਾ। ਤੇ ਅੱਜ ਉਹ ਬਹੁਤ ਹੀ ਵਧੀਆ ਕੰਮ ਨਾਲ ਜੁੜੇ ਹਨ ਤੇ ਜਿਹਦੇ ਕਰਕੇ ਲੋਕਾਂ ਦੀ ਜਾਨ ਬਚਦੀ ਹੈ। ਅੱਜ ਕੱਲ੍ਹ ਇੱਕ ਬਲੱਡ ਚਾਰ ਬੰਦਿਆਂ ਦੀ ਜ਼ਿੰਦਗੀ ਬਚਾ ਸਕਦਾ ਹੈ। ਪੁਰਾਣੇ ਜ਼ਮਾਨੇ ਗਏ ਕਿ ਇੱਕ ਬੋਤਲ ਇੱਕ ਮਰੀਜ਼ ਨੂੰ ਹੀ ਲੱਗਦੀ ਸੀ। ਅੱਜ ਕੱਲ੍ਹ ਕੰਪੋਨੈਂਟ ਬਣਾ ਕੇ ਇੱਕ ਖੂਨ ਦੀ ਬੋਤਲ ਆਪਾਂ ਤਿੰਨ ਤੋਂ ਚਾਰ ਮਰੀਜ਼ਾਂ ਨੂੰ ਲਗਾ ਸਕਦੇ ਹਾਂ। ਇੱਕ ਇਹ ਬਹੁਤ ਪੁੰਨ ਦਾ ਕੰਮ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ, ਸਾਰੇ ਆ ਕੇ ਇੱਥੇ ਬਲੱਡ ਦੇਣ ਤੇ ਪੁੰਨ ਦਾ ਕੰਮ ਕਰਨ ਤੇ ਲੋਕਾਂ ਦੀ ਜਾਨ ਬਚਾਉਣ।
ਤੇ ਹੁਣ ਤੱਕ ਕਿੰਨੇ ਯੂਨਿਟ ਖੂਨਦਾਨ ਹੋ ਚੁੱਕਿਆ ਜੀ?
ਹੁਣ ਤੱਕ 50 ਦੇ ਪਲੱਸ ਹੋ ਚੁੱਕਾ ਹੈ ਤੇ ਟਾਰਗੇਟ ਇਹਨਾਂ ਦਾ 100 ਦੇ ਕਰੀਬ ਹੋਣ ਦਾ ਹੈ। ਆਪਾਂ ਜਦ ਤੱਕ ਦੇਖਦੇ ਹਾਂ ਕਿ ਮੈਨੂੰ ਲੱਗਦਾ ਹੈ ਕਿ ਇਹਨਾਂ ਦਾ ਟਾਰਗੇਟ ਪੂਰਾ ਹੋ ਜਾਏਗਾ।
ਤੇ ਇਹ ਜਿਹੜੀ ਸੰਸਥਾ ਹੈਗੀ ਹੈ ਤੁਹਾਡੀ, ਇਹ ਪਹਿਲਾਂ ਵੀ ਖੂਨਦਾਨ ਕੈਂਪ ਲਗਾਉਂਦੀ ਰਹੀ ਹੈ?
ਇਹ ਬਾਬਾ ਫਰੀਦ ਜਿਹੜੀ ਸੰਸਥਾ ਹੈ, ਸਾਡੇ ਨਾਲ ਬੜੇ ਪੁਰਾਣੇ ਟਾਈਮ ਤੋਂ ਜੁੜੀ ਹੈ। ਇਹ ਹਰ ਮਹੀਨੇ ਜਦ ਵੀ ਲੋੜ ਪੈਂਦੀ ਹੈ ਸਾਨੂੰ, ਜਾਂ ਬਲੱਡ ਇਹਨਾਂ ਦੇ ਡੋਨਰਸ ਆ, ਉਹ ਬਲੱਡ ਬੈਂਕ ਆ ਕੇ ਬਲੱਡ ਦੇ ਜਾਂਦੇ ਆ ਜਾਂ ਕੈਂਪ ਲਵਾ ਲੈਂਦੇ ਆ। ਇਹ ਬਹੁਤ ਪੁਰਾਣੇ ਸਾਡੇ ਨਾਲ ਜੁੜੇ ਹੋਏ ਹਨ।
ਤੇ ਅੱਜ ਜਿਹੜਾ ਖੂਨਦਾਨ ਕੈਂਪ ਲਗਾਇਆ, ਕਿੰਨਵਾਂ ਖੂਨਦਾਨ ਕੈਂਪ ਹੈ ਜੀ ਇਹ?
ਕਿੰਨਵਾਂ? ਇਹ 2024 ਦਾ ਮੈਡੀਕਲ ਦਾ ਪਹਿਲਾ ਖੂਨਦਾਨ ਕੈਂਪ। ਅੱਜ ਅਸੀਂ ਬਾਬਾ ਫਰੀਦ ਦੀ ਪਾਵਨ ਧਰਤੀ ਤੋਂ ਹੀ ਇਸ ਸਾਲ ਦੀ ਸ਼ੁਰੂਆਤ ਕਰ ਰਹੇ ਹਾਂ। ਸਾਡਾ ਵੀ ਇਸ ਸਾਲ ਦਾ ਪਹਿਲਾ ਕੈਂਪ ਹੈ।
ਤੇ ਕੀ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਆਹੀ ਅਪੀਲ ਕਰਦਾ ਹਾਂ ਕਿ ਆਹ ਬਲੱਡ ਫੈਕਟਰੀਆਂ ਦੇ ਵਿੱਚ ਨਹੀਂ ਬਣਦਾ। ਇੱਕ ਲੋਕੀ ਹੀ, ਤੰਦਰੁਸਤ ਲੋਕੀ ਹੀ ਇਹਦਾ ਸਰੋਤ ਹਨ। ਉਹ ਕਿਰਪਾ ਕਰਕੇ ਖੂਨ ਡੋਨੇਟ ਕਰਨ ਤੇ ਲੋਕਾਂ ਦੀ ਜ਼ਿੰਦਗੀ ਬਚਾਉਣ।
ਲਗਾਇਆ ਗਿਆ ਹੈ, ਇਹ ਕਿਸ ਸੰਸਥਾ ਵੱਲੋਂ ਲਗਾਇਆ ਗਿਆ?
ਇਹ ਬਾਬਾ ਫਰੀਦ ਸੰਸਥਾ ਵੱਲੋਂ ਲਗਾਇਆ ਗਿਆ ਹੈ। ਜਿਹੜੀ ਬਾਬਾ ਫਰੀਦ ਸੰਸਥਾ ਹੈ, ਪੰਜਾਬ ਦੇ ਵਿੱਚ 2023 ਦੇ ਵਿੱਚ ਦੂਜੇ ਸਥਾਨ ਤੇ ਆਈ ਸੀਗੀ। ਤੇ ਇਹ ਜਿੰਨਾ ਵੀ ਇਹਨਾਂ ਦਾ ਬਲੱਡ ਹੈਗਾ, ਉਹ ਸਾਰਾ ਸਰਕਾਰੀ ਸਿਵਲ ਹਸਪਤਾਲ, ਮੈਡੀਕਲ ਕਾਲਜ ਜਾਂਦਾ, ਕੋਈ ਪ੍ਰਾਈਵੇਟ ਹਸਪਤਾਲ 'ਚ ਨਹੀਂ ਜਾਂਦਾ ਗਾ। ਤੇ ਅਸੀਂ ਸਾਰਿਆਂ ਨੂੰ ਅਪੀਲ ਇਹੀ ਕਰਨਾ ਚਾਹੁੰਦੇ ਹਾਂ, ਜਿਵੇਂ ਬਾਬਾ ਫਰੀਦ ਵਾਲੇ ਕੈਂਪ ਲਾਉਂਦੇ ਆ ਖੂਨਦਾਨ ਦਾ, ਸਿਰਫ ਸਰਕਾਰੀ ਹਸਪਤਾਲਾਂ ਨੂੰ ਦਿੱਤਾ ਜਾਵੇ, ਜਿਹੜਾ ਕਿ ਕਿਸੇ ਗਰੀਬ ਨੂੰ, ਲੋੜਵੰਦ ਦੀ ਮਦਦ ਕੀਤੀ ਜਾਵੇ।
ਤੇ ਅੱਜ ਇਹ ਕਿੰਨੇ ਯੂਨਿਟ ਜਿਹੜਾ ਹੋਇਆ ਹੈ?
ਇਹ ਤਕਰੀਬਨ ਸਾਡਾ ਤੇ ਟੀਚਾ ਸੀ 110 ਕੁ ਦਾ, ਤੇ ਜਿੰਨੇ ਹੈਗੇ ਚੱਲੀ ਜਾਂਦਾ ਤੁਹਾਡੇ ਸਾਹਮਣੇ, ਜਿੰਨੇ ਹੋ ਗਏ ਉਹ ਮੈਡੀਕਲ ਕਾਲਜ ਹੀ ਜਾਣਾ।